ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਪੁਰ ਹੀਰਾ ਹੁਸ਼ਿਆਰਪੁਰ। ਇਸ ਸਥਾਨ ਤੇ ਗੁਰੂ ਰਾਮਦਾਸ ਲੰਗਰ ਰਸੋਈ ਬਣੀ ਹੋਈ ਹੈ, ਜੋ ਹਰ ਹਸਪੀਟਲਾਂ ਦੇ ਵਿੱਚ ਲੰਗਰ ਪਹੁੰਚਾਉਂਦੀ ਹੈ।
ਖੜ੍ਹੇ ਆਂ ਨਗਰ ਪੁਰ ਹੀਰਾ, ਹੁਸ਼ਿਆਰਪੁਰ।
ਜੀ। ਜੀ।
ਔਰ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਅੱਠਵਾਂ ਸਾਲਾਨਾ ਜਿਹੜਾ ਸਮਾਗਮ ਅੱਜ ਕਰਾਇਆ ਜਾ ਰਿਹਾ। ਇਸ ਤੋਂ ਇਲਾਵਾ ਮੈਨੂੰ ਜੋ ਲੱਗਦਾ, ਆਉਣ ਵਾਲੇ ਸਮੇਂ 'ਚ ਇੰਡੀਆ ਦਾ ਨੰਬਰ 1 ਸਮਾਗਮ ਹੋਇਆ ਕਰੇਗਾ। 365 ਦਿਨ ਹੀ ਲੰਗਰ ਚੱਲਦਾ ਹੈ ਸਾਲ ਦਾ ਔਰ 8 ਸਾਲ ਹੋ ਗਏ। ਤੁਸੀਂ ਲਾ ਲਓ, ਮਟਰ ਪਨੀਰ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਨਾਨ, ਮਤਲਬ ਹਰ ਚੀਜ਼ ਤੁਹਾਨੂੰ ਇੱਥੇ ਮਿਲਦੀ ਹੈ। ਇਸੇ ਤਰੀਕੇ ਨਾਲ ਜਿਹੜਾ 8 ਸਾਲ ਤੋਂ ਲੰਗਰ ਚੱਲ ਰਿਹਾ, ਰੋਜ਼ਾਨਾ ਸਵੇਰੇ ਗੱਡੀਆਂ ਤਿਆਰ ਹੁੰਦੀਆਂ ਨੇ, ਚਾਹ ਦੇ ਨਾਲ ਸਪੈਸ਼ਲ ਬਿਸਕਟ ਔਰ ਹਰ ਸੰਡੇ ਇੱਥੋਂ ਪੀਜ਼ਾ ਚੱਲਦਾ।
ਕਰਦੇ ਆ ਕਿ ਐਡੇ ਵੱਡੇ ਪ੍ਰਬੰਧ ਇੱਕ ਦਿਨ 'ਚ ਤਾਂ ਹੋ ਨਹੀਂ ਜਾਂਦੇ।
ਪ੍ਰੋਗਰਾਮ ਤੇ ਅਗਲੇ ਸਾਲ ਦਾ ਅੱਜ ਹੀ ਅਨਾਉਂਸ ਹੋ ਜਾਣਾ ਹੈ।
ਜੀ।
ਪਰ ਇਹ ਹੈਗਾ ਵੀ ਆਹ ਜਿਹੜਾ ਟੈਂਟ ਲੱਗਿਆ ਹੋਇਆ, ਇਹਨਾਂ ਨੂੰ ਲਗਭਗ 25 ਦਿਨ ਹੋ ਗਏ ਇੱਥੇ ਆਇਆਂ ਨੂੰ, ਸ਼ੁਰੂ ਕੀਤੇ ਨੂੰ।
ਓਕੇ।
25 ਦਿਨ ਹੋ ਗਏ ਵੀ ਇਹ ਜਿਹੜਾ ਪੱਕਾ ਟੈਂਟ ਲੱਗਦਾ ਔਰ ਇਹਦੇ ਵਾਸਤੇ ਵੀ ਆਹ ਨਾਲ ਦੇ ਖੱਤੇ ਵੀ ਤਿਆਰ ਕਰੀਦੇ ਆ ਵਾ, ਝੋਨਾ ਝਾਨਾ ਕਟਾ ਕੇ ਸਾਰਾ, ਕਿਉਂਕਿ ਪਾਰਕਿੰਗ ਲਈ, ਹੋਰ ਕੰਮਾਂ ਲਈ। ਸੋ ਇਹ ਫਸਲਾਂ ਹੁੰਦੀਆਂ ਸਾਰਿਆਂ ਦੀਆਂ, ਕਿਸਾਨਾਂ ਦੀਆਂ, ਆਪੇ ਹੀ ਸਾਰੇ ਛੱਡ ਦਿੰਦੇ ਆ ਵੀ ਇਹ ਕਿਤੇ ਮਹਾਰਾਜ ਸਾਡੇ ਤੇ ਵੀ ਕਿਰਪਾ ਕਰ ਦਊ। ਤੇ ਜਿਵੇਂ ਹੁਣ ਹੜ੍ਹ ਆਇਆ ਤੇ ਹੜ੍ਹ ਪ੍ਰਭਾਵਿਤ ਏਰੀਏ 'ਚ ਵੀ ਸਾਰੇ ਲੰਗਰ ਪਹੁੰਚਾਇਆ। ਜਦੋਂ ਕਰੋਨਾ ਕਾਲ ਆਇਆ, ਸਭ ਤੋਂ ਵੱਡੀ ਸੇਵਾ ਗੁਰੂ ਰਾਮਦਾਸ ਲੰਗਰ ਸੇਵਾ ਪੁਰ ਹੀਰਾ ਤੋਂ ਸਰਕਾਰ ਆ ਕੇ ਲੈਂਦੀ ਰਹੀ।
ਜੀ।
ਮਾਨਯੋਗ ਡੀਸੀ ਸਾਹਿਬ ਆ ਕੇ ਕਹਿੰਦੇ ਸੀ ਵੀ ਤੁਸੀਂ ਸਾਨੂੰ ਜਿਹੜਾ ਲੰਗਰ ਆ ਤਿਆਰ ਕਰਵਾ ਕੇ ਦਿਓ, ਕਿਉਂਕਿ ਇੱਥੇ ਮੂੰਹ ਬੰਨ੍ਹ ਕੇ ਪੂਰੀ ਅੰਦਰ ਤੁਸੀਂ ਜਾ, ਮਾਲਕ ਦੀ ਐਸੀ ਜਿਹੀ ਕਿਰਪਾ ਹੋਈ ਇਸ ਜਗ੍ਹਾ ਤੇ ਵੀ ਇੱਥੋਂ 22 ਗੱਡੀਆਂ ਇਸ ਜਗ੍ਹਾ ਤੋਂ ਚੱਲਦੀਆਂ ਔਰ 11 ਗੱਡੀਆਂ ਮੁਕਤਸਰ ਸਾਹਿਬ ਤੋਂ ਚੱਲਦੀਆਂ।
ਜੀ। ਜੀ। ਜੀ।
ਹੋਰ ਗੱਡੀਆਂ ਦੀ ਹਲੇ ਤਿਆਰੀ ਹੈ। ਪੂਰੇ ਪੰਜਾਬ ਦੇ ਵਿੱਚ ਸਾਰੇ ਹੀ ਹਸਪੀਟਲਾਂ ਦੇ ਵਿੱਚ 8 ਸਾਲ ਹੋ ਗਏ ਫ੍ਰੀ ਲੰਗਰ ਸੇਵਾ ਚੱਲਦੀ ਆ।
ਜੀ।
ਲੰਗਰ ਸੇਵਾ ਐ ਨਹੀਂ ਭਈ ਕਹਿ ਦਿਓ ਕਿ ਲੰਗਰ ਤੇ ਚਲੋ ਬਾਬੇ ਨਾਨਕ ਦਾ ਸਾਰਾ ਹੀ। ਔਰ ਇਹ
ਬਾਬਾ ਮਨਜੀਤ ਸਿੰਘ ਜੀ ਦੀ ਭਾਵਨਾ ਦੀ ਕਿਵੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਹਨਾਂ ਨਾਲ ਪਿਆਰ ਹੈ ਅਥਾਹ ਕਿ ਉਹਨਾਂ ਨੇ ਜਿੱਥੇ ਸੇਵਾ ਲਈ ਉੱਥੇ ਹੀ ਹਰ ਸਾਲ ਸਾਲਾਨਾ ਸਮਾਗਮ ਕਰਦੇ ਨੇ ਔਰ ਸਮਾਗਮ ਵੀ ਇਦਾਂ ਦਾ, ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਦਾਂ ਦਾ ਕਦੇ ਸਮਾਗਮ ਨਹੀਂ ਦੇਖਿਆ ਹੋਏਗਾ।
ਔਰ ਹਾਕੀ ਦੇ ਪਲੇਅਰ ਸੀ ਨੈਸ਼ਨਲ ਲੈਵਲ ਦੇ।
ਓਕੇ।
ਤੇ ਹਾਕੀ ਦੀ ਟੀਮ ਦੇ ਵਿੱਚ ਸੀ ਸਾਡੀ ਨੈਸ਼ਨਲ ਟੀਮ 'ਚ।
ਜੀ।
ਤੇ ਉਹ ਬਾਹਰ ਖੇਡਣ ਜਦੋਂ ਗਏ ਆ, ਉੱਥੇ ਉਹ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਹੋ ਗਈ, ਉੱਥੇ ਰਹਿ ਗਏ, ਵਸ ਗਏ।
ਜੀ।
ਤੇ ਇੰਨੀ ਨਿਹਚਾ, ਮੈਂ ਕਹਾਂਗਾ ਮਹਾਨ ਉਸ ਅਕਾਲ ਪੁਰਖ ਦੀ ਕਿਰਪਾ ਹੈ ਉਹਨਾਂ ਤੇ ਵੀ ਉਹਨਾਂ ਨੇ ਜਦੋਂ ਦਿੱਲੀ ਉਤਰਨਾ, ਉੱਥੋਂ ਹਰਮੰਦਰ ਸਾਹਿਬ ਪੈਦਲ ਆਉਣਾ।
ਜੀ।
ਬੇਸ਼ੱਕ 10 ਦਿਨ ਲੱਗਣ, ਹਰਮੰਦਰ ਸਾਹਿਬ ਪੈਦਲ ਆਉਣਾ, ਇੰਨੀ ਮਤਲਬ ਉਹਨਾਂ ਦੀ ਵਿਸ਼ਵਾਸ ਹੈ ਧੰਨ ਗੁਰੂ ਰਾਮਦਾਸ ਜੀ ਤੇ, ਔਰ ਉਥੋਂ ਇੰਨੀ ਕੁ ਕਿਰਪਾ ਹੁੰਦੀ ਗਈ ਵੀ ਅੱਜ ਆ ਜਿਹੜਾ ਪੁਰੀਰਾਂ 'ਚ ਐਡਾ ਵੱਡਾ ਕਹਿ ਦਿਓ ਮੇਲੇ ਨੇ ਰੂਪ ਧਾਰ ਲਿਆ, ਜਿਹਦੇ ਵਿੱਚ ਲੱਖਾਂ ਦੀ ਤਾਦਾਦ 'ਚ ਲੋਕ। ਔਰ ਤੁਸੀਂ ਦੇਖੋ ਵੀ ਇੱਥੇ ਕੋਈ ਮਤਲਬ ਹੁਸ਼ਿਆਰਪੁਰ ਦੇ ਲਾਗੇ ਇੱਥੇ ਕੋਈ 10-12 ਕਿਲੋਮੀਟਰ ਤੋਂ ਉਹ ਤਾਂ ਰੋਜ਼ ਆਉਂਦੇ ਆ, ਰੋਜ਼ ਆਉਂਦੇ ਆ ਔਰ ਸਾਰਿਆਂ ਨਗਰਾਂ ਤੋਂ ਸੰਗਤਾਂ ਆਉਂਦੀਆਂ। ਔਰ 2 ਸਾਲ ਜਦੋਂ ਅੰਦੋਲਨ ਰਿਹਾ ਉੱਥੇ, 1 ਸਾਲ 13 ਦਿਨ ਉੱਥੇ ਨਿਰੰਤਰ ਜਿਹੜਾ ਪੀਜ਼ੇ ਦਾ ਲੰਗਰ ਸੀ, ਜਿਹੜਾ ਇਹ ਕਹਿੰਦੇ ਸੀ ਨਾ ਵਾਰ-ਵਾਰ ਵੀ ਇਹ ਤਾਂ ਜੀ ਪਿਕਨਿਕ ਮਨਾਉਣ ਆਏ ਆ, ਇੱਥੇ ਤਾਂ ਪੀਜ਼ੇ ਖਾਂਦੇ ਆ, ਬਰਗਰ ਖਾਂਦੇ ਆ, ਉਹ ਜਿਹੜਾ ਪੀਜ਼ਾ ਦਾ ਲੰਗਰ ਸੀ ਉਹ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾਂ ਵੱਲੋਂ ਨਿਰੰਤਰ 1 ਸਾਲ ਉੱਥੇ ਚੱਲਿਆ। ਸੋ ਇਹ ਉਹ ਧੰਨ ਗੁਰੂ ਰਾਮਦਾਸ ਜੀ ਦੀ ਅਕਾਲ ਪੁਰਖ ਦੀ ਉਹਨਾਂ ਦੀ ਕਿਰਪਾ ਹੈ। ਆਪ ਹੀ ਤੁਸੀਂ ਦੇਖੋ ਤਰਤੀਬ ਚ ਲਾਈਨਾਂ ਲੱਗ ਰਹੀਆਂ, ਨੌਜਵਾਨ ਖੜੇ ਆ ਸੜਕਾਂ ਤੇ, ਨੌਜਵਾਨ ਡਿਊਟੀਆਂ ਫੜ ਕੇ ਖੜੇ ਆ, ਸਾਰੇ ਹੀ ਸੇਵਾਦਾਰ ਨੇ ਔਰ ਪਹਿਲਾਂ ਤੋਂ ਆ ਕੇ ਡਿਊਟੀਆਂ ਲੈ ਲਈਆਂ ਨੌਜਵਾਨਾਂ ਨੇ ਵੀ ਆਹ ਸੇਵਾ ਸਾਨੂੰ ਦੇ ਦਿਓ ਜੀ, ਆਹ ਸੇਵਾ ਸਾਨੂੰ ਦੇ ਦਿਓ, ਜੂਠੇ ਬਰਤਨਾਂ ਦੀ ਸੇਵਾ ਸਾਨੂੰ ਦੇ ਦਿਓ, ਲੰਗਰ ਦੀ ਸੇਵਾ ਸਾਨੂੰ ਦੇ ਦਿਓ, ਟਰੈਕਟਰਾਂ ਦੀ ਸੇਵਾ ਸਾਨੂੰ ਦੇ ਦਿਓ। ਇੱਥੇ ਪਾਣੀ ਅੱਜ ਅਸੀਂ ਇਹ ਹਿਸਾਬ ਲਾਉਂਦੇ ਹਾਂ, ਇਹਦਾ ਐਸਟੀਮੇਟ ਲਾਇਆ ਸੀ ਅਸੀਂ ਭਈ ਵਿੱਚੇ ਪਾਰਕਿੰਗ 20 ਕਿੱਲੇ ਤਿਆਰ ਕੀਤੇ ਗਏ ਆ, ਪਰ ਇਹ ਵੀ ਛੋਟੇ ਪੈ ਜਾਣੇ ਅੱਜ ਜਿਹਦੇ ਵਿੱਚ ਗੱਡੀਆਂ, ਕਾਰਾਂ, ਬੱਸਾਂ ਖੜੀਆਂ ਕਰਕੇ। ਔਰ ਆਹ ਜਿਹੜਾ ਪੰਡਾਲ ਲੱਗਾ ਹੋਇਆ ਜਿਹਦੇ ਵਿੱਚ ਲੰਗਰ ਤੇ ਕੀਰਤਨ ਦਰਬਾਰ ਚੱਲ ਰਿਹਾ ਹੈ, ਇਹ ਪੰਡਾਲ ਜਿਹੜਾ ਆ ਇਹ 8 ਕਿੱਲਿਆਂ ਦੇ ਵਿੱਚ ਹੈ ਜੀ, ਇਹ 8 ਕਿੱਲਿਆਂ 'ਚ ਹੈ। ਤੁਸੀਂ ਵੇਖੋ ਵੀ ਉਸ ਅਕਾਲ ਪੁਰਖ ਦੀ ਇਹੋ ਜਿਹੀ ਕਿਰਪਾ ਹੈ ਭਈ ਇਹ ਵੀ ਸਾਨੂੰ ਹੁਣ ਲੱਗਦਾ ਛੋਟਾ ਪੈ ਗਿਆ।
ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਪੁਰ ਹੀਰਾ ਹੁਸ਼ਿਆਰਪੁਰ। ਇਸ ਸਥਾਨ ਤੇ ਗੁਰੂ ਰਾਮਦਾਸ ਲੰਗਰ ਰਸੋਈ ਬਣੀ ਹੋਈ ਹੈ ਜੋ ਹਰ ਹਸਪੀਟਲਾਂ ਦੇ ਵਿੱਚ ਲੰਗਰ ਪਹੁੰਚਾਉਂਦੀ ਹੈ। ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਆਗਮਨ ਪੁਰਬ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਲਾਨਾ ਸਮਾਗਮ ਕੀਤਾ ਜਾਂਦਾ। ਔਰ ਜਦੋਂ ਇਸ ਸਮਾਗਮ 'ਚ ਅੱਜ ਸਾਨੂੰ ਵੀ ਆਉਣ ਦਾ ਮੌਕਾ ਮਿਲਿਆ ਤਾਂ ਇਸ ਸਮਾਗਮ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਕਿ ਇੱਕ ਵਿਆਹ ਦੀ ਤਰ੍ਹਾਂ ਪੂਰਾ ਮੈਂ ਕਹਿ ਸਕਦੀ ਹਾਂ ਕਿ ਟੈਂਟ ਤੁਸੀਂ ਦੇਖ ਸਕਦੇ ਲਗਾਇਆ ਹੋਇਆ ਔਰ ਪ੍ਰਸ਼ਾਦਾ ਵੀ ਇਸ ਤਰ੍ਹਾਂ ਛਕਾਇਆ ਜਾ ਰਿਹਾ ਕਿ ਜਿਵੇਂ ਅਸੀਂ ਵਿਆਹ ਦੇ ਵਿੱਚ ਆਏ ਹੁੰਦੇ ਹਾਂ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ, ਸਾਲਾਨਾ ਸਮਾਗਮ ਹੁੰਦਾ ਹੈ ਤੇ ਇੱਥੋਂ ਦੇ ਇਲਾਕੇ ਦੀ ਜਿਹੜੀ ਸੰਗਤ ਹੈ ਉਹ ਕਿਵੇਂ ਇਸ ਸਾਲਾਨਾ ਸਮਾਗਮ ਨੂੰ ਸ਼ਰਧਾ ਭਾਵਨਾ ਨਾਲ ਮਨਾਉਂਦੀ ਆ, ਲੱਖਾਂ ਦਾ ਇਕੱਠ ਹੁੰਦਾ। ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਜੀ ਮੌਜੂਦ ਨੇ, ਜਿਨ੍ਹਾਂ ਦੇ ਪਰਿਵਾਰਕ ਸਬੰਧ ਵੀ ਨੇ ਜਿਹੜੇ ਬਾਬਾ ਮਨਜੀਤ ਸਿੰਘ ਜੀ ਨੇ, ਜਿਨ੍ਹਾਂ ਵੱਲੋਂ ਇਹ ਸੇਵਾਵਾਂ ਚੱਲ ਰਹੀਆਂ ਨੇ। ਤਾਂ ਗੱਲਬਾਤ ਵੀ ਕਰਾਂ ਕਿਉਂਕਿ ਇਸ ਇਲਾਕੇ ਦੇ ਰਹਿਣ ਵਾਲੇ ਨੇ ਭਾਈ ਮਨਜੀਤ ਸਿੰਘ ਜੀ, ਤੇ ਗੱਲਬਾਤ ਕਰਾਂਗੇ। ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਖੜੇ ਆ ਨਗਰ ਪੁਰਹੀਰਾਂ ਹੁਸ਼ਿਆਰਪੁਰ।
ਜੀ। ਜੀ।
ਔਰ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਅੱਠਵਾਂ ਸਾਲਾਨਾ ਜਿਹੜਾ ਸਮਾਗਮ ਅੱਜ ਕਰਾਇਆ ਜਾ ਰਿਹਾ।
8 ਸਾਲ ਹੋ ਗਏ, ਇਸ ਤਰ੍ਹਾਂ ਹੀ ਸਮਾਗਮ ਹੁੰਦਾ ਹੈ?
ਇਹ ਇਕੱਲਾ ਸਮਾਗਮ ਨਹੀਂ ਹੁੰਦਾ ਇਹ ਮਾਲਕ ਦੀ ਐਸੀ ਜਿਹੀ ਕਿਰਪਾ ਹੋਈ ਇਸ ਜਗ੍ਹਾ ਤੇ ਵੀ ਇੱਥੋਂ 22 ਗੱਡੀਆਂ ਇਸ ਜਗ੍ਹਾ ਤੋਂ ਚੱਲਦੀਆਂ ਔਰ 11 ਗੱਡੀਆਂ ਮੁਕਤਸਰ ਸਾਹਿਬ ਤੋਂ ਚੱਲਦੀਆਂ।
ਜੀ। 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 ਜੀ।
ਹੋਰ ਗੱਡੀਆਂ ਦੀ ਹਲੇ ਤਿਆਰੀ ਹੈ। ਪੂਰੇ ਪੰਜਾਬ ਦੇ ਵਿੱਚ ਸਾਰੇ ਹੀ ਹਸਪੀਟਲਾਂ ਦੇ ਵਿੱਚ 8 ਸਾਲ ਹੋ ਗਏ ਫ੍ਰੀ ਲੰਗਰ ਸੇਵਾ ਚੱਲਦੀ ਆ।
ਜੀ।
ਲੰਗਰ ਸੇਵਾ ਐ ਨਹੀਂ ਭਈ ਕਹਿ ਦਿਓ ਕਿ ਲੰਗਰ ਤੇ ਚਲੋ ਬਾਬੇ ਨਾਨਕ ਦਾ ਸਾਰਾ ਹੀ ਜਿਹੜਾ ਅੰਮ੍ਰਿਤ ਹੁੰਦਾ ਹੈ, ਪਰ ਇੱਕ ਵਿਆਹ ਦੀ ਤਰ੍ਹਾਂ, ਇੱਕ ਫੰਕਸ਼ਨ ਦੀ ਤਰ੍ਹਾਂ ਤੁਸੀਂ ਵੇਖਿਆ ਹੋਊਗਾ ਭਈ ਅੱਜ ਵੀ ਲੰਗਰ ਦੇ ਵਿੱਚ ਹੁਣ ਜਿਹੜੇ ਪ੍ਰਸ਼ਾਦੇ ਉਹ 'ਚ ਜਲੇਬੀਆਂ, ਰਸਗੁੱਲੇ ਔਰ ਨਾਲ ਮਟਰ ਪਨੀਰ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਨਾਨ, ਮਤਲਬ ਹਰ ਚੀਜ਼ ਤੁਹਾਨੂੰ ਇੱਥੇ ਮਿਲਦੀ ਹੈ।
ਜੀ। ਜੀ।
ਇਸੇ ਤਰੀਕੇ ਨਾਲ ਜਿਹੜਾ 8 ਸਾਲ ਤੋਂ ਲੰਗਰ ਚੱਲ ਰਿਹਾ, ਰੋਜ਼ਾਨਾ ਸਵੇਰੇ ਗੱਡੀਆਂ ਤਿਆਰ ਹੁੰਦੀਆਂ ਨੇ, ਚਾਹ ਦੇ ਨਾਲ ਸਪੈਸ਼ਲ ਬਿਸਕਟ, ਔਰ ਹਰ ਸੰਡੇ ਇੱਥੋਂ ਪੀਜ਼ਾ ਚੱਲਦਾ। ਔਰ ਤੁਸੀਂ ਵੇਖੋ ਵੀ 8 ਸਾਲ ਹੋ ਗਏ ਨਿਰੰਤਰ ਇਸ ਸੇਵਾ ਨੂੰ। ਔਰ 2 ਸਾਲ ਜਦੋਂ ਅੰਦੋਲਨ ਰਿਹਾ ਉੱਥੇ, 1 ਸਾਲ 13 ਦਿਨ ਉੱਥੇ ਨਿਰੰਤਰ ਜਿਹੜਾ ਪੀਜ਼ੇ ਦਾ ਲੰਗਰ ਸੀ, ਜਿਹੜਾ ਇਹ ਕਹਿੰਦੇ ਸੀ ਨਾ ਵਾਰ-ਵਾਰ ਵੀ ਇਹ ਤਾਂ ਜੀ ਪਿਕਨਿਕ ਮਨਾਉਣ ਆਏ ਆ, ਇੱਥੇ ਤਾਂ ਪੀਜ਼ੇ ਖਾਂਦੇ ਆ, ਬਰਗਰ ਖਾਂਦੇ ਆ, ਉਹ ਜਿਹੜਾ ਪੀਜ਼ਾ ਦਾ ਲੰਗਰ ਸੀ ਉਹ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾਂ ਵੱਲੋਂ ਨਿਰੰਤਰ 1 ਸਾਲ ਉੱਥੇ ਚੱਲਿਆ। ਸੋ ਇਹ ਉਹ ਧੰਨ ਗੁਰੂ ਰਾਮਦਾਸ ਜੀ ਦੀ, ਅਕਾਲ ਪੁਰਖ ਦੀ ਉਹਨਾਂ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਸਦਕਾ ਕਿ ਲੱਖਾਂ ਦੀ ਤਾਦਾਦ 'ਚ ਅੱਜ ਸੰਗਤਾਂ ਆ ਰਹੀਆਂ। ਜਿਹੜਾ ਇਹ ਪੰਡਾਲ ਹੈ, ਅੱਜ ਅਸੀਂ ਇਹ ਹਿਸਾਬ ਲਾਉਂਦੇ ਹਾਂ, ਇਹਦਾ ਐਸਟੀਮੇਟ ਲਾਇਆ ਸੀ ਅਸੀਂ ਭਈ ਵਿੱਚੇ ਪਾਰਕਿੰਗ 20 ਕਿੱਲੇ ਤਿਆਰ ਕੀਤੇ ਗਏ ਆ, ਪਰ ਇਹ ਵੀ ਛੋਟੇ ਪੈ ਜਾਣੇ ਅੱਜ ਜਿਹਦੇ ਵਿੱਚ ਗੱਡੀਆਂ, ਕਾਰਾਂ, ਬੱਸਾਂ ਖੜੀਆਂ ਕਰਕੇ।
ਜੀ।
ਔਰ ਆਹ ਜਿਹੜਾ ਪੰਡਾਲ ਲੱਗਾ ਹੋਇਆ ਜਿਹਦੇ ਵਿੱਚ ਲੰਗਰ ਤੇ ਕੀਰਤਨ ਦਰਬਾਰ ਚੱਲ ਰਿਹਾ ਹੈ, ਇਹ ਪੰਡਾਲ ਜਿਹੜਾ ਆ ਇਹ 8 ਕਿੱਲਿਆਂ ਦੇ ਵਿੱਚ ਹੈ।
ਜੀ।
ਇਹ 8 ਕਿੱਲਿਆਂ 'ਚ ਹੈ। ਤੁਸੀਂ ਵੇਖੋ ਵੀ ਉਸ ਅਕਾਲ ਪੁਰਖ ਦੀ ਇਹੋ ਜਿਹੀ ਕਿਰਪਾ ਹੈ ਭਈ ਇਹ ਵੀ ਸਾਨੂੰ ਹੁਣ ਲੱਗਦਾ ਛੋਟਾ ਪੈ ਗਿਆ।
ਔਰ ਇਹਦੇ 'ਚ ਕੋਈ ਪ੍ਰਬੰਧਕ ਵੀ ਸਾਨੂੰ ਲੱਗ ਨਹੀਂ ਰਿਹਾ ਕਿ ਕੋਈ ਪ੍ਰਬੰਧਕ ਹੈਗਾ, ਸਾਰੇ ਸੇਵਾਦਾਰ ਹੋ ਕੇ ਹੀ ਕੰਮ ਕਰ ਰਹੇ ਨੇ।
ਇਹ ਨਿਸ਼ਕਾਮ ਜਿਹੜੀ ਲੋਕਾਂ ਦੀ ਕਹਿ ਦਿਓ ਕਿ ਸੇਵਾ ਭਾਵਨਾ। ਔਰ ਇਹ
ਬਾਬਾ ਮਨਜੀਤ ਸਿੰਘ ਜੀ ਦੀ ਭਾਵਨਾ ਦੀ ਕਿਵੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਹਨਾਂ ਨਾਲ ਪਿਆਰ ਹੈ ਅਥਾਹ ਕਿ ਉਹਨਾਂ ਨੇ ਜਿੱਥੇ ਸੇਵਾ ਲਈ ਉੱਥੇ ਹੀ ਹਰ ਸਾਲ ਸਾਲਾਨਾ ਸਮਾਗਮ ਕਰਦੇ ਨੇ, ਔਰ ਸਮਾਗਮ ਵੀ ਇਦਾਂ ਦਾ, ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਦਾਂ ਦਾ ਕਦੇ ਸਮਾਗਮ ਨਹੀਂ ਦੇਖਿਆ ਹੋਏਗਾ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਭਈ ਮੇਰੇ ਉਹ ਤਾਇਆ ਜੀ ਦੇ ਬੇਟੇ ਨੇ ਔਰ ਹਾਕੀ ਦੇ ਪਲੇਅਰ ਸੀ ਨੈਸ਼ਨਲ ਲੈਵਲ ਦੇ।
ਜੀ।
ਤੇ ਹਾਕੀ ਦੀ ਟੀਮ ਦੇ ਵਿੱਚ ਸੀ, ਸਾਡੀ ਨੈਸ਼ਨਲ ਟੀਮ 'ਚ। ਤੇ ਉਹ ਬਾਹਰ ਖੇਡਣ ਜਦੋਂ ਗਏ ਆ, ਉੱਥੇ ਉਹ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਹੋ ਗਈ, ਉੱਥੇ ਰਹਿ ਗਏ, ਵਸ ਗਏ। ਤੇ ਇੰਨੀ ਨਿਹਚਾ, ਮੈਂ ਕਹਾਂਗਾ ਮਹਾਨ ਉਸ ਅਕਾਲ ਪੁਰਖ ਦੀ ਕਿਰਪਾ ਹੈ ਉਹਨਾਂ ਤੇ ਵੀ ਉਹਨਾਂ ਨੇ ਜਦੋਂ ਦਿੱਲੀ ਉਤਰਨਾ, ਉੱਥੋਂ ਹਰਮੰਦਰ ਸਾਹਿਬ ਪੈਦਲ ਆਉਣਾ। ਬੇਸ਼ੱਕ 10 ਦਿਨ ਲੱਗਣ, ਹਰਮੰਦਰ ਸਾਹਿਬ ਪੈਦਲ ਆਉਣਾ। ਇੰਨੀ ਮਤਲਬ ਉਹਨਾਂ ਦੀ ਵਿਸ਼ਵਾਸ ਹੈ ਧੰਨ ਗੁਰੂ ਰਾਮਦਾਸ ਜੀ ਤੇ, ਔਰ ਉਥੋਂ ਇੰਨੀ ਕੁ ਕਿਰਪਾ ਹੁੰਦੀ ਗਈ ਵੀ ਅੱਜ ਆ ਜਿਹੜਾ ਪੁਰਹੀਰਾਂ 'ਚ ਐਡਾ ਵੱਡਾ ਕਹਿ ਦਿਓ ਮੇਲੇ ਨੇ ਰੂਪ ਧਾਰ ਲਿਆ, ਜਿਹਦੇ ਵਿੱਚ ਲੱਖਾਂ ਦੀ ਤਾਦਾਦ 'ਚ ਲੋਕ। ਔਰ ਤੁਸੀਂ ਦੇਖੋ ਵੀ ਇੱਥੇ ਕੋਈ ਇਹ ਨਹੀਂ ਕਿ ਪੇ ਕਰ ਰਿਹਾ ਕਿਸੇ ਨੂੰ, ਆਪ ਹੀ ਤੁਸੀਂ ਦੇਖੋ ਤਰਤੀਬ 'ਚ ਲਾਈਨਾਂ ਲੱਗ ਰਹੀਆਂ, ਨੌਜਵਾਨ ਖੜੇ ਆ ਸੜਕਾਂ ਤੇ, ਨੌਜਵਾਨ ਡਿਊਟੀਆਂ ਫੜ ਕੇ ਖੜੇ ਆ, ਸਾਰੇ ਹੀ ਸੇਵਾਦਾਰ ਨੇ। ਔਰ ਪਹਿਲਾਂ ਤੋਂ ਆ ਕੇ ਡਿਊਟੀਆਂ ਲੈ ਲਈਆਂ ਨੌਜਵਾਨਾਂ ਨੇ ਵੀ ਆਹ ਸੇਵਾ ਸਾਨੂੰ ਦੇ ਦਿਓ ਜੀ, ਆਹ ਸੇਵਾ ਸਾਨੂੰ ਦੇ ਦਿਓ, ਜੂਠੇ ਬਰਤਨਾਂ ਦੀ ਸੇਵਾ ਸਾਨੂੰ ਦੇ ਦਿਓ, ਲੰਗਰ ਦੀ ਸੇਵਾ ਸਾਨੂੰ ਦੇ ਦਿਓ, ਟਰੈਕਟਰਾਂ ਦੀ ਸੇਵਾ ਸਾਨੂੰ ਦੇ ਦਿਓ, ਇੱਥੇ ਪਾਣੀ ਉੱਪਰ ਦਾ ਕਰਨ ਦੀ ਸੇਵਾ ਸਾਨੂੰ ਦੇ ਦਿਓ। ਮਤਲਬ ਇਹ ਕਹਿ ਦਿਓ ਵੀ ਇਹ ਕਿਸੇ ਨੂੰ ਸੱਦਣਾ ਨਹੀਂ ਪੈਂਦਾ।
ਕਿੰਨਾ ਟਾਈਮ ਲੱਗਦਾ ਫਿਰ ਇਸ ਪ੍ਰੋਗਰਾਮ ਨੂੰ ਉਲੀਕਣ ਦੇ ਲਈ? ਜਿਵੇਂ ਅਸੀਂ ਦੇਖਦੇ ਹਾਂ ਕਿ ਐਡੇ ਵੱਡੇ ਪ੍ਰਬੰਧ ਇੱਕ ਦਿਨ 'ਚ ਤਾਂ ਹੋ ਨਹੀਂ ਜਾਂਦੇ।
ਪ੍ਰੋਗਰਾਮ ਤੇ ਅਗਲੇ ਸਾਲ ਦਾ ਅੱਜ ਹੀ ਅਨਾਉਂਸ ਹੋ ਜਾਣਾ ਹੈ। ਪਰ ਇਹ ਹੈਗਾ ਵੀ ਆਹ ਜਿਹੜਾ ਟੈਂਟ ਲੱਗਿਆ ਹੋਇਆ, ਇਹਨਾਂ ਨੂੰ ਲਗਭਗ 25 ਦਿਨ ਹੋ ਗਏ ਇੱਥੇ ਆਇਆਂ ਨੂੰ, ਸ਼ੁਰੂ ਕੀਤੇ ਨੂੰ। 25 ਦਿਨ ਹੋ ਗਏ ਵੀ ਇਹ ਜਿਹੜਾ ਪੱਕਾ ਟੈਂਟ ਲੱਗਦਾ, ਔਰ ਇਹਦੇ ਵਾਸਤੇ ਵੀ ਆਹ ਨਾਲ ਦੇ ਖੱਤੇ ਵੀ ਤਿਆਰ ਕਰੀਦੇ ਆ ਝੋਨਾ ਝਾਨਾ ਕਟਾ ਕੇ ਸਾਰਾ, ਕਿਉਂਕਿ ਪਾਰਕਿੰਗ ਲਈ, ਹੋਰ ਕੰਮਾਂ ਲਈ। ਸੋ ਇਹ ਫਸਲਾਂ ਹੁੰਦੀਆਂ ਸਾਰਿਆਂ ਦੀਆਂ, ਕਿਸਾਨਾਂ ਦੀਆਂ, ਆਪ ਹੀ ਸਾਰੇ ਛੱਡ ਦਿੰਦੇ ਆ ਵੀ ਇਹ ਕਿਤੇ ਮਹਾਰਾਜ ਸਾਡੇ ਤੇ ਵੀ ਕਿਰਪਾ ਕਰ ਦਊ। ਤੇ ਇਸ ਕਰਕੇ ਸਾਰਿਆਂ ਦਾ ਇੰਨੀ ਨਿਹਚਾ ਹੈ, ਇੰਨਾ ਪਿਆਰ ਹੈ, ਇੰਨੀ ਸੇਵਾ ਭਾਵਨਾ ਹੈ ਵੀ ਸਾਰੇ ਡਿਊਟੀਆਂ ਹੁਣ ਪੁਰਹੀਰਾਂ ਨਗਰ ਦੀਆਂ ਸੰਗਤਾਂ ਔਰ ਜਿਹੜੀਆਂ ਬਾਹਰੋਂ ਸੰਗਤਾਂ ਆ ਕੇ ਆ ਲੋਕਲ ਜਿੰਨੇ ਪਿੰਡ ਆ, ਮਤਲਬ ਹੁਸ਼ਿਆਰਪੁਰ ਦੇ ਲਾਗੇ ਇੱਥੇ ਕੋਈ 10-12 ਕਿਲੋਮੀਟਰ ਤੋਂ, ਉਹ ਤਾਂ ਰੋਜ਼ ਆਉਂਦੇ ਆ। ਰੋਜ਼ ਆਉਂਦੇ ਆ ਔਰ ਸਾਰਿਆਂ ਨਗਰਾਂ ਤੋਂ ਸੰਗਤਾਂ ਆਉਂਦੀਆਂ। ਮੇਰਾ ਖਿਆਲ ਹੈ ਭਾਜੀ ਹੁਣਾਂ ਦਾ, ਜਗਤਾਰ ਜੀ ਦਾ ਪਿੰਡ ਇੱਥੋਂ 8-9 ਕਿਲੋਮੀਟਰ ਤੇ ਹੋਣਾ ਹੈ। ਤੇ ਇਹ ਇਹਨਾਂ ਦੀ ਨਿਹਚਾ ਆ, ਇਹ ਵੀ ਲਗਭਗ ਮੈਂ ਜਦੋਂ ਦੇਖਾਂ ਤੇ ਜਦੋਂ ਛੋਟਾ ਸਮਾਗਮ ਵੀ ਹੋਵੇ ਤੇ ਇੱਥੇ ਹਾਜ਼ਰ ਹੁੰਦੇ ਆ। ਸੋ ਇਹ ਇੱਕ ਪਿਆਰ ਬਣਿਆ ਹੋਇਆ ਸੰਗਤਾਂ ਦਾ, ਉਹਦੇ ਸਦਕਾ ਮੈਂ ਕਹੂੰਗਾ ਇਹ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਨੰਬਰ 1 ਤੇ ਹੋ ਗਿਆ ਇਹ ਸਮਾਗਮ, ਮੈਂ ਜੋ ਸਮਝਦਾ।
ਔਰ ਸੇਵਾ ਵੀ ਮੈਂ ਕਹਿੰਦੀ ਹਾਂ
ਔਰ ਸੇਵਾ ਭਾਵਨਾ, ਔਰ ਇਸ ਤੋਂ ਇਲਾਵਾ ਮੈਨੂੰ ਜੋ ਲੱਗਦਾ ਆਉਣ ਵਾਲੇ ਸਮੇਂ 'ਚ ਇੰਡੀਆ ਦਾ ਨੰਬਰ 1 ਸਮਾਗਮ ਹੋਇਆ ਕਰੇਗਾ।
ਇਕੱਲਾ ਇੱਕ ਦਿਨ ਹੀ ਇੱਕ ਦਿਨ ਨਹੀਂ, ਪਰ ਲਗਾਤਾਰ।
ਇੱਕ ਦਿਨ। ਲਗਾਤਾਰ, ਲਗਾਤਾਰ। ਉਹ ਤਾਂ ਤੁਸੀਂ 8 ਸਾਲ ਤੋਂ 365 ਦਿਨ ਹੀ ਲੰਗਰ ਚੱਲਦਾ ਹੈ ਸਾਲ ਦਾ, ਔਰ 8 ਸਾਲ ਹੋ ਗਏ, ਤੁਸੀਂ ਲਾ ਲਓ। ਔਰ ਤੁਸੀਂ ਦੇਖੋ ਵੀ ਔਰ ਉਹ ਹਰ ਹਸਪੀਟਲ ਦੇ ਵਿੱਚ ਔਰ ਜਿੱਥੇ ਕੋਈ ਵਾਹਿਗੁਰੂ ਨਾ ਕਰੇ, ਜਿਵੇਂ ਹੁਣ ਹੜ੍ਹ ਆਇਆ ਤੇ ਹੜ੍ਹ ਪ੍ਰਭਾਵਿਤ ਏਰੀਏ 'ਚ ਵੀ ਸਾਰੇ ਲੰਗਰ ਪਹੁੰਚਾਇਆ।
ਜ਼ਰੂਰਤਮੰਦਾਂ ਨੂੰ ਛਕਾਇਆ।
ਜਦੋਂ ਕਰੋਨਾ ਕਾਲ ਆਇਆ, ਸਭ ਤੋਂ ਵੱਡੀ ਸੇਵਾ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾਂ ਤੋਂ ਸਰਕਾਰ ਆ ਕੇ ਲੈਂਦੀ ਰਹੀ। ਮਾਨਯੋਗ ਡੀਸੀ ਸਾਹਿਬ ਆ ਕੇ ਕਹਿੰਦੇ ਸੀ ਵੀ ਤੁਸੀਂ ਸਾਨੂੰ ਜਿਹੜਾ ਲੰਗਰ ਆ ਤਿਆਰ ਕਰਵਾ ਕੇ ਦਿਓ, ਕਿਉਂਕਿ ਇੱਥੇ ਮੂੰਹ ਬੰਨ੍ਹ ਕੇ ਪੂਰੀ ਅੰਦਰ ਤੁਸੀਂ ਜਾ ਕੇ ਕਿਚਨ ਦੇਖਿਓ।
ਕਹਿ ਸਕਦੇ ਹਾਂ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੀ ਰਸੋਈ ਤੇ ਇਹ ਰਸੋਈ 'ਚ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ। ਤੁਸੀਂ ਅੰਦਰ ਜਾਓਗੇ, ਦੇਖ ਕੇ ਭੁੱਖ ਲਹਿੰਦੀ ਹੈ, ਇੰਨੀ ਕਿ ਸਫਾਈ ਹੈ, ਪੱਧਰਾ ਸਾਫ। ਤੇ ਮਾਨਯੋਗ ਡੀਸੀ ਸਾਹਿਬ ਨੇ ਉਦੋਂ, ਮੈਨੂੰ ਪਤਾ ਮੈਂ ਇੱਥੇ ਸੀ, ਵੀ ਉਹਨਾਂ ਨੇ ਕਰੋਨਾ ਕਾਲ 'ਚ ਕਿਹਾ ਭਈ ਅਗਰ ਕੋਈ ਰਸੋਈ ਸਾਫ਼ ਹੈ, ਅੱਛੀ ਹੈ, ਜਿੱਥੋਂ ਸਾਨੂੰ ਭਰੋਸਾ ਹੈ ਵੀ ਕਰੋਨਾ ਕਾਲ 'ਚ ਲੰਗਰ ਭੇਜਿਆ ਜਾ ਸਕਦਾ, ਤਾਂ ਇਹ ਹੈ। ਤੇ ਇੱਥੋਂ ਫਿਰ ਗੱਡੀਆਂ ਹਰ ਕੋਨੇ 'ਚ, ਹੁਸ਼ਿਆਰਪੁਰ ਦੇ, ਬਾਕੀ ਜ਼ਿਲ੍ਹਿਆਂ ਦੇ ਹਰ ਕੋਨੇ 'ਚ ਗੱਡੀਆਂ ਇੱਥੋਂ ਲੰਗਰ ਬਕਾਇਦਾ ਸਪੈਸ਼ਲ ਚੱਲਦੀਆਂ ਰਹੀਆਂ ਤੇ ਦੋ ਦੋ ਵਾਰ ਗੱਡੀਆਂ ਵੀ ਗਈਆਂ ਲੋਡ ਹੋ ਕੇ। ਔਰ ਇੱਥੇ ਬਕਾਇਦਾ ਲੰਗਰ ਜਿਹੜਾ ਆਟਾ ਮਸ਼ੀਨਾਂ ਗੁੰਨ੍ਹਦੀਆਂ, ਮਸ਼ੀਨਾਂ ਰਾਹੀਂ ਫੁਲਕਾ ਤਿਆਰ ਹੁੰਦਾ ਹੈ। ਔਰ ਤੁਸੀਂ ਦੇਖੋ ਜਿਹੜੇ ਬਿਸਕਟ ਆ, ਉਹ ਮਸ਼ੀਨਾਂ ਰਾਹੀਂ ਪੱਕਦੇ ਆ, ਬਣਦੇ ਆ, ਇੱਥੇ ਅੰਦਰ ਹੀ ਹੁੰਦੇ ਆ, ਉਹ ਬਾਹਰੋਂ ਨਹੀਂ ਮੰਗਾਇਆ ਜਾਂਦਾ। ਜਿਹੜੇ ਬਿਸਕਟ ਆ ਉਹ ਵੀ ਅੰਦਰ ਹੀ ਬਣਦੇ ਆ ਸਾਰੇ। ਤੇ ਔਰ ਤੁਸੀਂ ਦੇਖੋ ਵੀ ਐਸੀ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਹੈ ਵੀ ਕਦੇ ਕਿਸੇ ਚੀਜ਼ ਦੀ ਤੋੜ ਨਹੀਂ ਆਉਂਦੀ। ਤੁਸੀਂ ਆਹ ਵੇਖੋ ਨਾ ਵੀ ਮੇਰੇ ਖਿਆਲ ਦੇ ਵਿੱਚ ਆਹ 14-15 ਲਾਈਨਾਂ ਹੋਣੀਆਂ।
ਬਿਲਕੁਲ, ਲੱਖਾਂ ਦੀ ਸੰਗਤ ਹੋਏਗੀ।
ਹੈ ਨਾ ਜੀ? ਔਰ ਇੰਨਾ ਕੁਝ ਵਿਆਹ ਤੇ ਨਹੀਂ ਜਿੰਨੇ ਸਟਾਲਾਂ 'ਚ ਲੱਗਾ ਆ ਭਈ ਚਾਵਲ, ਮਟਰ ਪਨੀਰ, ਤਰ੍ਹਾਂ ਤਰ੍ਹਾਂ ਦੇ। ਤੁਸੀਂ ਆ ਵੇਖੋ, ਥਾਲੀਆਂ ਚੈੱਕ ਕਰਕੇ ਦੇਖ ਲਓ, ਵਿੱਚ ਜਲੇਬੀਆਂ, ਰਸਗੁੱਲੇ, ਗੁਲਾਬ ਜਾਮਣਾ, ਮਤਲਬ ਫਿਰ ਆਈਸਕ੍ਰੀਮ ਹੈ, ਪੇਸਟਰੀਆਂ ਹੈ। ਮਤਲਬ ਜਿਹੜੇ ਸਵੇਰੇ ਚਾਹ ਪਕੌੜੇ ਦਾ ਲੰਗਰ ਸੀ, ਨਿਰੰਤਰ ਸਵੇਰ ਦੀਆਂ ਪੇਸਟਰੀਆਂ ਚੱਲੀ ਜਾਂਦੀਆਂ, ਹੁਣ ਵੀ ਚੱਲੀ ਜਾਂਦਾ ਹੈ।
ਪਨੀਰ ਦੇ ਪਕੌੜੇ ਆ।
ਹੁਣ ਜਿਹੜੇ ਪਨੀਰ ਪਕੌੜੇ ਉਹ ਵੀ ਨਾਲ ਚੱਲ ਰਹੇ ਆ। ਸੋ ਕਹਿਣ ਦਾ ਭਾਵ ਹੈ ਇਹ ਬੜੀ ਕਿਰਪਾ। ਇੱਥੇ ਖੂਨਦਾਨ ਦਾ ਕੈਂਪ ਲੱਗਾ ਆ, ਫ੍ਰੀ ਮੈਡੀਸਨ ਦਾ ਲੱਗਾ ਆ। ਇੱਕ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਾਂਗਾ, ਇੱਥੇ ਲਗਭਗ 1 ਸਾਲ ਹੋਣ ਨੂੰ ਆਇਆ ਤੇ ਫ੍ਰੀ ਚੈੱਕਅਪ ਤੇ ਫ੍ਰੀ ਦਵਾਈ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ। ਤੇ ਹੁਣ ਸਰਦਾਰ ਮਨਜੀਤ ਸਿੰਘ ਉਹਨਾਂ ਨੇ ਇੱਥੇ ਲਾਗੇ ਹੀ 6 ਏਕੜ ਖਰੀਦ ਲਈ ਆ ਤੇ ਹੋਰ ਨਾਲ 4 ਏਕੜ ਦਾ ਸੌਦਾ ਕਰ ਲਿਆ। 10 ਏਕੜ ਦੇ ਵਿੱਚ ਇੱਕ ਮਿੰਨੀ ਪੀਜੀਆਈ ਹਸਪੀਟਲ, ਪੀਜੀਆਈ ਨਾਲੋਂ ਵੀ ਵੱਧ ਫੈਸਿਲਿਟੀ ਹੋਏਗੀ ਔਰ 1 ਰੁਪਈਆ ਵੀ ਪਰਚੀ ਬੇਸ਼ੱਕ ਨੰਬਰ ਅਨੁਸਾਰ ਕੱਟੀ ਜਾਏਗੀ, ਪਰ ਪਰਚੀ ਦਾ ਰੁਪਈਆ ਕੋਈ ਨਹੀਂ ਲਿਆ ਜਾਏਗਾ। ਫ੍ਰੀ ਪਰਚੀ ਦੀ ਸੇਵਾ ਵੀ ਨਹੀਂ ਲਈ ਜਾਊਗੀ। ਈਵਨ ਡਾਕਟਰ ਦੀ ਫੀਸ ਨਹੀਂ ਕੋਈ ਹੋਏਗੀ ਇੱਥੇ, ਦਵਾਈ ਦੀ ਨਹੀਂ ਕੋਈ ਫੀਸ ਹੋਏਗੀ, ਫ੍ਰੀ ਚੱਲੇਗਾ ਸਾਰਾ ਤੁਰੰਤ ਇਲਾਜ ਸਾਰਾ, ਔਰ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ। ਸੋ ਇਹ ਬੜੀ ਕਿਰਪਾ ਹੈ ਧੰਨ ਗੁਰੂ ਰਾਮਦਾਸ ਜੀ ਦੀ ਤੇ ਉਹਨਾਂ ਦੀ ਅਪਾਰ ਕਿਰਪਾ ਸਦਕਾ ਇਹ ਇੱਕ ਇਤਿਹਾਸਕ ਜਿਹੜੀ ਜਗ੍ਹਾ ਔਰ ਇਹ ਜ਼ਮੀਨ ਮੈਂ ਸਮਝਦਾ ਸਾਡੇ ਪੁਰਹੀਰਾਂ ਦੇ ਆਸ-ਪਾਸ ਦੇ ਪਿੰਡਾਂ ਦੇ ਅੱਛੇ ਭਾਗ ਨੇ, ਜਿੱਥੋਂ ਪੂਰੇ ਪੰਜਾਬ ਤੋਂ ਸੰਗਤਾਂ ਅੱਜ ਦੇ ਦਿਨ, ਤੁਸੀਂ ਆ ਪਿੱਛੇ ਜਾ ਕੇ ਦੇਖਿਓ, 3 ਏਕੜ ਜਿਹੜੀ ਆ ਉਹ ਬੱਸਾਂ ਨਾਲ ਭਰ ਚੱਲੀ ਆ। 3 ਏਕੜ ਬੱਸਾਂ ਨਾਲ ਭਰ ਚੱਲੀ ਆ। ਇੰਨੀਆਂ ਬੱਸਾਂ ਜਿਹੜੀਆਂ ਮਾਲਵੇ ਤੋਂ, ਮਾਝੇ ਤੋਂ ਭਰ ਭਰ ਕੇ, ਦੁਆਬੇ ਤੋਂ ਆਉਣੀਆਂ ਹੀ ਸਾਰੇ ਜ਼ਿਲ੍ਹਿਆਂ ਤੋਂ, ਮਾਲਵੇ ਤੇ ਮਾਝੇ ਚੋਂ ਵੀ ਆਈਆਂ।
ਅਕਸਰ ਕਿਹਾ ਜਾਂਦਾ ਪੰਜਾਬ ਦੇ ਵਿੱਚ ਢੱਡਰੀਆਂ ਵਾਲੇ ਦੀਵਾਨ ਦੇ ਵਿੱਚ ਬੜੀ ਸੰਗਤ ਹੁੰਦੀ ਆ, ਪਰ ਮੈਨੂੰ ਲੱਗਦਾ ਅੱਜ ਰਿਕਾਰਡ ਇੱਥੇ ਟੁੱਟ ਗਿਆ ਆ।
ਨਹੀਂ, ਮੈਂ ਇਹ ਗੱਲ ਕਵਾਂਗਾ, ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਹੈ ਵੀ ਇੱਥੇ ਤੁਸੀਂ ਗਿਣੇ ਹੀ ਨਹੀਂ ਸਕਦੇ। ਮਤਲਬ ਅਣਗਿਣਤ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ। ਸੋ ਉਹ ਮੈਂ ਸਮਝਦਾ, ਤੁਸੀਂ ਇਹ ਦੇਖਿਓ ਵੀ ਬੜੇ ਸਿਸਟਮ 'ਚ ਲੰਗਰ ਚੱਲ ਰਿਹਾ, ਫੇਰ ਵੀ ਇੱਧਰ ਵੀ ਲਾਈਨਾਂ, ਇੱਧਰ ਵੀ ਲਾਈਨਾਂ। ਕਹਿਣ ਦਾ ਭਾਵ ਹੈ ਵੀ ਜਿੱਧਰੋਂ ਗੱਡੀਆਂ ਖੜੀਆਂ ਕਰਦੇ, ਉੱਥੋਂ ਵੀ ਲਾਈਨਾਂ ਵੱਜੀਆਂ ਹੀ ਆਉਣੀਆਂ। ਮਤਲਬ ਅਸੀਂ ਤਾਂ ਕਹਿੰਦੇ ਆ ਵੀ ਉਹ ਅਕਾਲ ਪੁਰਖ ਦੀ ਕਿਰਪਾ ਹੋਈ ਹੈ ਸਾਡੇ ਨਗਰਾਂ, ਸਾਡੇ ਜ਼ਿਲ੍ਹਿਆਂ ਤੇ। ਇਹ ਇਤਿਹਾਸਕ ਸਥਾਨ ਬਣ ਗਿਆ, ਇਹ ਪੂਜਣ ਯੋਗ ਹੋ ਗਿਆ। ਨਹੀਂ ਤੇ ਇੱਥੇ ਆਪਾਂ ਖੇਤ ਵਾਹਿਆ ਕਰਦੇ ਸੀ। ਆ ਪਿਛਲੇ ਖੱਤੇ ਮੇਰੇ ਕੋਲ ਵਗਦੇ ਆ ਤੇ ਇੱਧਰ ਇਹ ਖੱਤਾ ਜਿਹਦੇ ਵਿੱਚ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਰਸੋਈ ਬਣੀ ਹੈ, ਇਹ ਸਰਦਾਰ ਮਨਜੀਤ ਸਿੰਘ ਉਹਨਾਂ ਦੀ ਵਿਰਾਸਤ ਸੀਗੀ ਤੇ ਉਹ ਉਹਨਾਂ ਨੇ ਆਪਣੀ ਜ਼ਮੀਨ ਇਹ ਜਿਹੜੀ ਸੀਗੀ ਉਦੋਂ ਦਿੱਤੀ ਤਾਂ ਇਹਦੇ ਵਿੱਚ ਸ਼ੁਰੂ ਕੀਤਾ। ਪਰ ਹੁਣ ਆਸ-ਪਾਸ ਦੀਆਂ ਜ਼ਮੀਨਾਂ ਜਿਹੜੀਆਂ ਉਹ ਸਾਰੇ ਹੀ ਇਹ ਮੰਨਦੇ ਆ ਵੀ ਸਾਡੇ ਚੰਗੇ ਭਾਗ ਹੈ ਜਿਹੜੀਆਂ ਇੰਨੀਆਂ ਸੰਗਤਾਂ ਆ ਕੇ ਇੱਥੇ ਦਰਸ਼ਨ ਦਿੰਦੀਆਂ।
ਭਾਈ ਸਾਹਿਬ ਜੀ, ਤੁਸੀਂ ਕੀ ਕਹਿ ਰਹੇ ਸੀਗੇ ਕਿ ਇਹ ਧਰਤੀ ਨੂੰ ਭਾਗ ਤਾਂ ਲੱਗੇ ਲੱਗੇ, ਨਾਲ ਤੁਸੀਂ ਹੋਰ ਕੀ ਕਹਿ ਰਹੇ ਸੀਗੇ ਕਿ
ਦੁਆਬੇ ਦੀ ਧਰਤੀ, ਇਹ ਤਾਂ ਸਾਨੂੰ ਕਲਯੁਗ, ਪ੍ਰਮਾਤਮਾ ਨੂੰ ਕਲਯੁਗੀਆਂ ਨੂੰ ਤਾਰਨ ਵਾਸਤੇ ਗੁਰੂ ਰਾਮਦਾਸ ਜੀ ਨੇ ਆਪ ਕਿਰਪਾ ਕੀਤੀ ਆ। ਇੱਕ ਤਾਂ ਨਿਰਵਿਘਨ ਇੱਥੇ ਜਿਹੜਾ ਆ ਪ੍ਰੋਗਰਾਮ ਲੰਗਰ ਦਾ ਤਾਂ ਚੱਲਦਾ ਹੀ ਚੱਲਦਾ ਹੈ, ਉਸ ਦੇ ਨਾਲ ਗੁਰਬਾਣੀ ਦਾ ਵੀ ਚੱਲਦਾ।
ਵੀ ਕੀਤੀ ਜਾਂਦੀ ਹੈ ਇੱਥੇ।
ਸ਼ਬਦ ਚੌਂਕੀ ਕੀਤੀ ਜਾਂਦੀ ਆ, ਫਿਰ ਉਸ ਤੋਂ ਬਾਅਦ ਮਰੀਜ਼ਾਂ ਦੇ ਫ੍ਰੀ ਇਲਾਜ ਕੀਤੇ ਜਾਂਦੇ ਆ, ਐਂਬੂਲੈਂਸ ਦਿੱਤੀ ਜਾਂਦੀ ਆ। ਮਤਲਬ ਹਰ ਇੱਕ ਜੋ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਚਾਹੀਦਾ, ਉਹ ਇਸ ਗੁਰੂ ਘਰ ਦੇ ਵਿੱਚੋਂ ਸਾਨੂੰ ਪ੍ਰਾਪਤ ਹੋ ਰਿਹਾ ਹੈ ਜੀ।
ਧੰਨਵਾਦ ਜੀ। ਤੋ ਦਰਸ਼ਕੋ, ਗੁਰਬਾਣੀ ਦਾ ਫਰਮਾਨ ਹੈ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜਿੱਥੇ ਨਾਂ ਚੱਲਦਾ ਹੈ ਤੇ ਉੱਥੇ ਫਿਰ ਤੋਟ ਕਿਵੇਂ ਆ ਸਕਦੀ ਹੈ? ਜਦੋਂ ਅਸੀਂ ਇਸ ਸਥਾਨ ਤੇ ਪਹੁੰਚੇ ਸੀ ਤਾਂ ਅਸੀਂ ਦੇਖਿਆ ਕਿ ਅਨੇਕ ਪ੍ਰਕਾਰਾਂ ਦੇ ਲੰਗਰ ਇੱਥੇ ਲੱਗੇ ਹੋਏ ਨੇ ਤੇ ਇੱਥੇ ਹੈਰਾਨਗੀ ਦੀ ਗੱਲ ਕਿ ਕੋਈ ਪ੍ਰਬੰਧਕ ਨਹੀਂ ਤੁਹਾਨੂੰ ਦਿਸੇਗਾ, ਹਰ ਕੋਈ ਆਪਣੇ ਆਪ ਨੂੰ ਸੇਵਾਦਾਰ ਕਹਿ ਕੇ ਇੱਥੇ ਸੇਵਾ ਕਰ ਰਿਹਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ ਤੇ ਇਸ ਸੁਨੇਹੇ ਨੂੰ ਘਰ ਘਰ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।